ਲਿਆ ਕੇ ਤੇ ਉਹਨਾਂ ਨੇ ਇਹਨੂੰ ਦੌੜ ਚੱਲਾ ਸੀ, ਭੱਜ ਚੱਲਾ ਸੀ ਇਹ।
ਦੌੜ ਚੱਲਾ ਹੀ ਦੌੜ ਦੌੜ
ਹੂੰ ਤੇ ਕਿੱਦਾਂ ਦੇਖਦੇ ਹੋ ਆਂਟੀ, ਹੁਸ਼ਿਆਰਪੁਰ ਦੇ ਵਿੱਚ ਇਦਾਂ ਦਾ ਕਾਂਡ ਬੱਚੇ ਨਾਲ ਕੀਤਾ, ਉਸ ਤੋਂ ਬਾਅਦ ਪ੍ਰਵਾਸੀਆਂ ਦੇ ਹੌਸਲੇ ਜਿਹੜੇ?
ਉਹ ਵੀ ਦੇਖੋ ਇਹ ਪ੍ਰਵਾਸੀਆਂ ਦੇ, ਉਹ ਵੀ ਪੰਜ ਸਾਲ ਦਾ ਬੱਚਾ ਦੇਖੋ, ਇੱਕ ਇੱਕ ਮਾਂ-ਬਾਪ ਦੇ ਬੱਚੇ ਆ, ਉਹ ਵੀ
ਚਾਹੀਦਾ ਹੈ, ਵਾੜਨਾ ਚਾਹੀਦਾ ਪੰਜਾਬ।
ਹੂੰ ਹੂੰ
ਮਾਰ ਦਿੱਤਾ ਉਹਨਾਂ ਨੇ। ਉਹਨੂੰ ਕਿੰਨੀ ਦਰਦਨਾਕ ਮੌਤ ਦਿੱਤੀ ਬੱਚੇ ਨੂੰ।
ਹੂੰ
ਇਹਨਾਂ ਦੇ ਹੌਸਲੇ ਬੁਲੰਦ ਹੋਏ ਹੋਏ ਨੇ, ਇਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਹੂੰ
ਇਹ ਇੱਥੇ ਰਹਿਣ ਦੇ ਲਾਇਕ ਹੈ ਨਹੀਂ ਗੇ। ਅਜੇ ਵੀ ਉਹ ਦੇਖੋ ਮੁਲਾਜ਼ਮ ਚਾਰ ਖੜੇ ਨੇ, ਜ਼ੁਬਾਨ ਤੇ ਉਹਦੀਆਂ ਅੱਖਾਂ ਦੇਖੋ ਕਿੱਦਾਂ ਡੇਲੇ ਫਾੜਦਾ ਆ, ਚੱਪੜ ਚੱਪੜ ਕਰਦਾ ਪਿਆ ਉਹ।
ਹੂੰ ਹੂੰ ਹੂੰ
ਕੀ ਵੇਖਣਾ ਇੱਧਰ? ਇੱਧਰ ਕੀ ਵੇਖਦਾ?
ਇਹ ਅੱਗੇ ਵੀ ਆਂਦਾ ਸੀ ਇਸ ਮਹੱਲੇ ਦੇ ਵਿੱਚ?
ਇੱਥੇ ਹੀ ਰਹਿੰਦਾ, ਗਲੀ 'ਚ ਰਹਿੰਦਾ,
ਮੈਂ ਸਾਡੀ ਤਾਂ ਨਾਲ ਦੀ ਗਲੀ ਹੈ।
ਅੱਛਾ, ਇਸੇ ਇਲਾਕੇ ਦਾ ਰਹਿਣ ਵਾਲਾ।
ਹਾਂਜੀ ਹਾਂਜੀ, ਰਹਿੰਦਾ ਵੀ ਇੱਥੇ ਆ, ਉਹ ਬੱਚੀ ਵਾਲੇ ਉਹ ਵੀ ਇੱਥੇ ਰਹਿੰਦੇ ਨੇ।
ਇੱਥੇ ਹੀ ਰਹਿੰਦਾ। ਉਹ ਬੱਚੀ ਇੱਧਰ ਰਹਿੰਦੀ ਏ, ਇੱਧਰ ਗਲੀ 'ਚ ਰਹਿੰਦਾ ਹੈ।
ਹੂੰ
ਬੱਚੀ ਇਸ ਗਲੀ 'ਚ ਰਹਿੰਦੀ ਹੈ। ਬੱਚੀ ਸਕੂਲ ਗਈ, ਸਕੂਲੋਂ ਲੈ ਕੇ ਆਇਆ ਉਹਨੇ, ਉਹਦੀ ਮੰਮੀ ਦੱਸਣ।
ਹੂੰ ਤੇ ਪਤਾ ਕਿੱਦਾਂ ਲੱਗਾ ਸੀ ਕਿ ਇੱਧਰ ਲੈ ਕੇ ਗਲੀ ਦੇ ਵਿੱਚ ਲੈ ਕੇ ਜਾ ਰਹੇ ਜਾਂ ਕਿੱਦਾਂ?
ਉਹਦੀ ਮਾਂ ਨੇ ਦੇਖਿਆ ਹੋਏਗਾ, ਅਸੀਂ ਤਾਂ ਸਾਨੂੰ ਬਾਅਦ 'ਚ ਪਤਾ ਲੱਗਾ, ਉਹਦੀ ਮਾਂ ਨੇ ਹੀ ਦੇਖਿਆ ਹੋਏਗਾ।
ਅਸੀਂ ਤੇ ਅਸੀਂ ਤੇ ਨਾਲ ਆਏ ਆ, ਨਾਲ ਦੀ ਗਲੀ ਸਾਡੀ ਏ।
ਹੂੰ ਹੂੰ
ਮੰਮੀ ਉਹਦੀ ਕਿੱਥੇ ਆ?
ਉਧਰ ਰੌਲਾ ਪਿਆ ਵੀ ਭਈਏ ਨੇ
ਉਹ ਦੱਸਿਆ ਸਾਰੀ ਗੱਲ।
ਹੂੰ
ਸਾਡੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਵੀ ਹੁਸ਼ਿਆਰਪੁਰ ਦਾ ਐਡਾ ਵੱਡਾ ਕਾਂਡ ਹੋਇਆ ਵੇ, ਹੁਣ ਇੱਥੇ ਸਾਡੇ ਮਹੱਲੇ ਦੇ ਵਿੱਚ ਵੀ ਹੋ ਗਿਆ।
ਹੂੰ
ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਇਹੋ ਜਿਹਾ
ਅਸੀਂ ਤੇ ਇਹ ਕਹਿੰਦੇ ਆ ਕਿ ਇਹਨੂੰ ਫਾਂਸੀ ਦੀ ਸਜ਼ਾ ਹੋਵੇ ਜਾਂ ਇਹੋ ਜਿਹਿਆਂ ਨੂੰ ਸਾਹਮਣੇ ਖਿਲਾਰ ਕੇ ਗੋਲੀ ਮਾਰੋ ਕਿ ਚਾਰ ਹੋਰ ਨੂੰ ਸਬਕ ਆਵੇ।
ਹੂੰ ਜਿ- ਜਿੱਥੇ ਵੀ ਜਾਂਦੇ ਹੌਸਲੇ ਪ੍ਰਵਾਸੀਆਂ ਦੇ ਵਧੇ ਪਏ ਆ, ਜਿੱਥੇ ਜਾਂਦੇ ਕਿ ਇਹ ਲੋਕ ਗਲਤ ਕੰਮ ਕਰਦੇ ਬੱਚਿਆਂ ਨਾਲ, ਕਿਉਂਕਿ ਇਹਨਾਂ ਦੇ ਵੀ ਬੱਚੇ ਆ, ਕਿਉਂਕਿ ਦੂਰੋਂ ਕੰਮ
ਪ੍ਰਵਾਸੀਆਂ ਦੇ ਵਧੇ ਪਏ ਨੇ, ਆਪਣੇ ਘਰਾਂ ਦੇ ਵਿੱਚ ਬੱਚੇ ਅੱਜ ਸੇਫ ਨਹੀਂ ਹੈਗੇ।
ਇਹ ਇੱਕ ਜਾਂਦਾ, ਦਸ ਦਸ ਨਾਲ ਲਈ ਆਉਂਦੇ ਨੇ, ਚੱਪਲਾਂ ਪਾਈਆਂ ਹੁੰਦੀਆਂ।
ਕਰ। ਹੂੰ
ਇੱਥੇ ਤਾਂ ਪੰਜਾਬੀ ਨੂੰ ਗੱਲ ਨਹੀਂ ਕਰਨ ਦਿੰਦੇ।
ਹੂੰ
ਐਦਾਂ ਦੇ ਭਈਆਂ ਦੇ ਹੌਸਲੇ ਖੁੱਲੇ ਨੇ, ਕੋਈ ਪੰਜਾਬੀ ਗੱਲ ਨਹੀਂ ਕਰ ਸਕਦਾ ਇਹਨਾਂ ਦੇ ਸਾਹਮਣੇ।
ਹੂੰ ਹੂੰ
ਬੱਚੇ ਸੇਫ ਨਹੀਂ ਹੈਗੇ ਆਪਣੇ ਘਰਾਂ 'ਚ।
ਜਿਹੜਾ ਪਰਵਾ ਭਈਆ ਇਹ ਗੱਲ ਪੈਂਦਾ ਆ, ਉਹ ਹੁਣ ਨਹੀਂ ਮਾਣ ਹੈਗਾ।
ਹੂੰ
ਮੁਲਾਜ਼ਮਾਂ ਦੇ ਖੜਿਆ ਤੇ ਨਹੀਂ ਮਾਣ।
ਹਾਂ
ਅੱਛਾ, ਉਹ- ਉਹਨਾਂ ਦੇ ਸਾਹਮਣੇ ਬੋਲਦਾ ਪਿਆ ਵਾ ਸਾਰਾ ਕੁਝ?
ਬਿਲਕੁਲ, ਆ ਮੁਲਾਜ਼ਮ ਚਾਰ ਪੰਜ ਖੜੇ ਨੇ, ਬੋਲਦਾ ਪਿਆ, ਅੱਖਾਂ ਲੁਕਾਉਂਦਾ। ਉਹ ਕਹਿੰਦਾ ਮੈਨੂੰ ਲੈ ਜਾਣਗੇ, ਮੈਂ ਇੱਕ ਘੰਟੇ 'ਚ ਬਾਹਰ ਆ ਕੇ ਫਿਰ ਕਾਂਡ ਕਰਾਂਗਾ।
ਹੂੰ
ਐਡੀ ਵੱ- ਐਡੀ ਵੱਡੀ ਧਮਕੀ ਦੇ ਰਿਹਾ,
ਅੱਛਾ, ਇਹ ਮੁਲਾਜ਼ਮਾਂ ਸਾਹਮਣੇ ਕਹਿ ਰਿਹਾ ਨਹੀਂ ਗੱਲ।
ਕਹਿ ਰਿਹਾ।
ਤੇ ਫਿਰ ਹੁਣ ਤੇ ਤਾਂ ਬੱਚੇ ਵੀ ਆਪਾਂ ਘਰੋਂ ਕੱਢਣੇ ਡਰਦੇ ਆ ਕਿ ਬੱਚਾ ਘਰੋਂ ਕੱਢਣਾ ਵੀ ਮੁਸ਼ਕਲ ਹੋ ਗਿਆ ਹੁਣ ਆਪਣਾ ਕੋਈ, ਕਿਉਂਕਿ ਜੇ ਇਦਾਂ ਦੇ ਲੋਕ ਜਿਹੜੇ ਹੈਗੇ ਆ, ਜਿਹੜੇ ਮਾਹੌਲ ਜਿਹੜਾ ਖਰਾਬ ਕਰਦੇ, ਪੰਜਾਬ ਦਾ ਜਿਹੜਾ ਮਾਹੌਲ ਵੀ ਖਰਾਬ ਕਰਨ ਲੱਗ ਗਏ।
ਹੈਲੋ,
ਭਰਾਵਾ ਡਾਰੀ ਹੈ, ਮਹੱਲੇ ਦੇ ਵਾਲੇ ਬੱਚਿਆਂ ਨੂੰ ਕੀ ਕੱਢਣਗੇ? ਚਾਰ ਸਾਲ ਦੀ ਬੱਚੀ, ਪੰਜ ਸਾਲ ਦੀ ਬੱਚੀ ਛੋਟੀ ਜੀ ਹੈ ਜਿਹੜੀ ਕੋ
ਨਮਸਤੇ ਬੇਟਾ।
ਹੂੰ ਹੂੰ
ਆ ਤੁਹਾਡੀ ਗਲੀ ਦੇ ਵਿੱਚ ਤੁਹਾਡੇ ਘਰਾਂ ਦੇ ਅੱਗੇ ਭਰਾਵਾ ਉਹ ਰਿੰਕੂ ਦੇ ਕੋਠੇ ਭਈਆ ਰਾਣੀ ਜਿਹੜੀ ਰਹਿੰਦੀ ਉਹਦੀ।
ਆ ਬਿਲਕੁਲ ਦੇਖੋ ਜੀ, ਇਹ ਦੋਆਬਾ ਚੌਂਕ ਦੇ ਬਿਲਕੁਲ ਨਜ਼ਦੀਕ ਹੀ ਹੈ। ਇਹ ਪ੍ਰਵਾਸੀ ਨੂੰ ਫੜਿਆ ਹੋਇਆ ਔਰ ਦੱਸਿਆ ਜਾ ਰਿਹਾ ਕਿ ਇਹ ਬੱਚੀ ਦੇ ਨਾਲ ਜਿਹੜਾ ਦੁਸ਼ਟ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਸੀ, ਜਿਹੜਾ ਲੜਕੀ ਦੀ ਜਿਹੜੀ ਮਾਤਾ ਨੇ ਉਹਨੂੰ ਜਿਹੜਾ ਰੰਗੀ ਹੱਥੀ ਜਿਹੜਾ ਤੇ ਆਪ ਹੀ ਖੁਦ ਜਿਹੜਾ ਫੜਿਆ ਹੈ ਔਰ ਮੌਕੇ ਤੇ ਇਹਨੂੰ ਦੇਖੋ ਰੰਗੀ ਹੱਥੀ ਫੜਿਆ। ਦੱਸਿਆ ਜਾ ਰਿਹਾ ਕਿ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਵੀ ਜਿਹੜਾ ਕਿੱਥੇ ਮਾਂ ਦੀ?
ਆ ਮਾਂ, ਉਹਦੀ ਮਾਂ ਨਾਲ ਗੱਲ ਕਰੋ। ਉਹ ਮਾਂ ਬੈਠੀ ਹੈ।
क्या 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 हुआ था? क्या आपको पता नहीं लगा लड़की को लेके जा रहा है ऐसे?
मेरे को पता नहीं लगा, मैं उसके भाई भाई बहन जा रहा था स्कूल।
आप कहाँ थे जब लड़की को लेके जा रहा? हम्म
हाँ, स्कूल जा रहा था तो आगे से लड़का था, पीछे से लड़की थी।
हम्म। एक मिनट रहने दो, रहने दो। अच्छा, हाँ जी, एक मिनट, एक मिनट, हाँ जी।
ना, पीछे से आगे लड़का था, पीछे से लड़की थी।
हम्म
तो इसने पीछे से हाथ खींच के ये अपने कमरे पे लड़की के लेके चले आई।
हम्म लेके कहाँ जा रहा था? कौन से कमरे में लेके जा रहा? अपने कमरे में लेके जा रहा?
ये अपने कमरे पे लेके चला गया था।
हम्म
तो मैंने अथी मेरा लड़का गया स्कूल में, स्कूल में खोज रहा था तो लड़की नहीं थी, कमरे पे लड़की नहीं थी। तो मैं बोला आंटी के पास जाके देखो, तो आंटी के कमरे पे से उसको जाके स्कूल में छोड़ के आया।
ਹੂੰ
स्कूल में छोड़ के आया, इसी के पास से ले जा करके, समझ गए।
ਹੂੰ
तो उसके बाद स्कूल में से आई लड़की मेरी, तो मेरे को बता रही थी कि सपना के पापा मेरे साथ ऐसा ऐसा किया था।
ਹੂੰ
तब इसको मैं रूम पे से लेके आया खींच के, तो उसी समय चपेट पर मार के इस बकवाया। तो इसने बोलता है कि नहीं, पानी पिलाने के लिए मैं ले गया था।
हम्म। ਹੂੰ
मेरे कमरा नहीं था पानी पीने के लिए, तू ऊपर ले गया बाथरूम में पानी पिलाने के लिए ले गया था।
तो आप- अच्छा, बाथरूम में लेके गया था?
हाँ, बाथरूम में लेके गया था और गलत गलत काम किससे किया था।
ਹੂੰ ਅ, ਬਿਲਕੁਲ ਇਹ ਲੜਕੀ ਦੀ ਮਾਤਾ ਹੈ ਔਰ ਲੜਕੀ ਬਿਲਕੁਲ ਭਾਰੀ ਹੰਗਾਮਾ ਹੋ ਰਿਹਾ ਇੱਥੇ। ਦੇਖੋ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ।
ਨਾ ਸੀਮਾ ਬੋਲ।
ਅ, ਬਿਲਕੁਲ ਦੇਖੋ ਜੀ, ਮਹੱਲੇ ਦੇ ਵਿੱਚ ਥੱਪੜਾ ਥੱਪੜੀ ਹੋ ਰਹੀ ਹੈ ਪ੍ਰਵਾਸੀ ਦੇ ਨਾਲ, ਇੱਕ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਦੁਸ਼ਟ ਕੰਮ ਕਰਨ ਦੀ ਕੋਸ਼ਿਸ਼।